ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਬਾਹਾਂ ਦੀ ਜੜਾਈ ਕਰਨਾ ਦੱਸਾਂਗੇ। ਮੋਢੇ ਨਾਲ ਬਾਹਾਂ ਦੀ ਜੜਾਈ ਕਿਸ ਤਰ੍ਹਾਂ ਕਰਨੀ ਹੈ, ਬਾਹਾਂ ਦੀ ਫਿਟਿੰਗ ਦੀ ਸਿਲਾਈ ਕਿਸ ਤਰ੍ਹਾਂ ਲਾਉਣੀ ਹੈਗੀ, ਇਹ ਆਪਾਂ ਅੱਜ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ ਜੀ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾਗਾ। ਮੋਢਾ ਕਿੰਨਾ ਰੱਖਣਾਗਾ, ਮੋਢਾ ਮਿਣ ਕੇ ਕਿੰਨਾ ਵੱਧ ਰੱਖਣਾ, ਜੜਾਈ ਕਰਨ ਵੇਲੇ ਕਿਸ ਤਰ੍ਹਾਂ ਸਿਲਾਈ ਲੱਗੂਗੀ, ਇਹ ਆਪਾਂ ਪ੍ਰੋਪਰ ਦੱਸਾਂਗੇ ਤੁਹਾਨੂੰ ਵੀਡੀਓ ਵਿੱਚ। ਤੇ ਅੱਜ ਇੱਕ ਮੇਰੀ ਭੈਣ ਦੀ ਰਿਕੁਐਸਟ ਆਉਂਦੀ ਹੁੰਦੀ ਹੈ ਜੀ, ਕਮੈਂਟ ਆਉਂਦਾ ਹੁੰਦਾਗਾ ਕਿ ਸਾਨੂੰ ਕਮੀਜ਼ ਦੀ ਕਟਾਈ ਕਰਕੇ ਦੱਸੋ। ਵੈਸੇ ਤਾਂ ਆਪਣੀਆਂ ਕਾਫੀ ਵੀਡੀਓ ਪਾਈਆਂ ਹੋਈਆਂ ਨੇ ਕਮੀਜ਼ ਦੀ ਕਟਾਈ ਬਾਰੇ, ਪਰ ਅੱਜ ਉਹਨਾਂ ਦੀ ਡਿਮਾਂਡ ਤੇ ਆਪਾਂ ਤੁਹਾਨੂੰ ਦੱਸ ਦਿਆਂਗੇ। ਪਤਾ ਕੀ ਹੈ ਜੀ, ਆਪਾਂ ਦੱਸਣ ਨੂੰ ਕੋਈ ਗੱਲ ਨਹੀਂ, ਕਈ ਵਾਰ ਉਸ ਨਾਪ ਦੇ ਹਿਸਾਬ ਨਾਲ ਸੂਟ ਆਪਣੇ ਕੋਲੇ ਨਹੀਂ ਹੁੰਦਾ ਸਿਲਾਈ ਕਰਨ ਵਾਲਾ, ਨਾਪ ਦਾ ਥੋੜਾ ਬਹੁਤ ਉੱਨੀ ਇੱਕੀ ਦਾ ਫਰਕ ਪੈ ਜਾਂਦਾ। ਇਸ ਕਰਕੇ ਤੁਹਾਨੂੰ ਫਿਰ ਵੀ ਕਈ ਵਾਰ ਭੁਲੇਖਾ ਲੱਗ ਜਾਂਦਾ ਵੀ ਇੰਨਾ ਨਹੀਂ, ਤੁਸੀਂ ਇੰਨਾ ਦੱਸਣਾ ਸੀਗਾ ਜਾਂ ਇੰਨਾ ਘੇਰਾ ਗਾ, ਸਾਡੀ ਹਿੱਪ ਇੰਨੀ ਹੈਗੀ ਉਸ ਹਿਸਾਬ ਨਾਲ। ਪਰ ਆਪਾਂ ਤੁਹਾਡਾ ਜਿਹੜਾ ਵੀ ਤੁਸੀਂ ਸਾਨੂੰ ਨਾਪ ਦੱਸਿਆਗਾ, ਉਸ ਹਿਸਾਬ ਦੇ ਨਾਪ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਕਟਾਈ ਕਰਨੀ ਦੱਸਾਂਗੇ। ਉਹਨਾਂ ਨੇ ਆਪਾਂ ਨੂੰ ਨਾਪ ਦੱਸਿਆ ਸੀ ਜੀ, ਘੇਰਾ ਚੌਵੀ ਇੰਚ, ਹਿੱਪ ਹੈਗੀ ਹੈ ਛੱਬੀ ਇੰਚ, ਛਾਤੀ ਪੱਚੀ ਇੰਚ, ਕਮਰ ਚੌਵੀ ਇੰਚ। ਤੁਸੀਂ ਜੀ ਜਿਹੜਾ ਹੈਗਾ ਹਿੱਪ ਦਾ ਹਿਸਾਬ, ਹਿੱਪ ਛੱਬੀ ਇੰਚ ਆ ਤਾਂ ਹਿੱਪ ਦੇ ਹਿਸਾਬ ਨਾਲ ਹੀ ਘੇਰੇ ਦੀ ਕਟਾਈ ਕਰਨੀ ਹੈ। ਜਾਣੀ ਕਿ ਹਿੱਪ ਤੁਹਾਡੀ ਛੱਬੀ ਇੰਚ ਆ, ਘੇਰਾ ਵੀ ਤੁਸੀਂ ਛੱਬੀ ਇੰਚ ਦੇ ਹਿਸਾਬ ਨਾਲ ਕਟਾਈ ਕਰਨੀ ਆ। ਛੱਬੀ ਇੰਚ ਘੇਰਾ ਤਿਆਰ ਰੱਖ ਕੇ ਜੀ ਚਾਰ ਇੰਚ ਪਲੱਸ ਕਰਕੇ ਚਾਰ ਇੰਚ ਤੁਸੀਂ ਵੱਧ ਕਟਿੰਗ ਕਰਨਾਗਾ ਫੋਲਡ ਕਰਨ ਲਈ। ਉਸ ਤੋਂ ਬਾਅਦ ਤੁਸੀਂ ਹਿੱਪ ਦੇ ਹਿਸਾਬ ਨਾਲ ਜਦੋਂ ਹਿੱਪ ਤੁਸੀਂ ਮੋੜਤੀ, ਹਿੱਪ ਦੇ ਚਾਕ ਆਪਾਂ ਮੋੜ ਤੇ, ਫਿਰ ਤੁਸੀਂ ਜਿਹੜਾ ਘੇਰਾ ਗਾ ਉਹ ਘੱਟ ਕਰਕੇ ਉਸ ਹਿਸਾਬ ਨਾਲ ਤਿਰਛੀ ਕਾਟ ਪਾ ਦੇਣੀ ਹੈਗੀ ਘੇਰਾ ਚੌਵੀ ਇੰਚ ਰੱਖ ਕੇ। ਠੀਕ ਹੈ ਜੀ, ਫੋਲਡ ਕਰਨ ਨੂੰ ਤੁਸੀਂ ਮਾਰਜਨ ਰੱਖ ਲੈਣਾਗਾ ਤੇ ਤੁਸੀਂ ਦੋ ਇੰਚ ਦੀ ਉਹਦੀ ਕਾਟ ਪਾ ਦੇਣੀ ਹੈ, ਜਿੰਨਾ ਆਪਾਂ ਹਿੱਪ ਕੋਲੋਂ ਵੱਧ ਰੱਖਿਆ ਗਾ। ਠੀਕ ਹੈ ਜੀ, ਤੇ ਤੁਸੀਂ ਤੀਰਾ ਆਪਣੇ ਹਿਸਾਬ ਨਾਲ ਮਿਣ ਕੇ ਜਿੰਨੇ ਸੂਟ ਦਾ ਤੀਰਾ ਹੈਗਾ ਉਸ ਹਿਸਾਬ ਨਾਲ ਇੱਕ ਇੰਚ, ਅੱਧਾ ਇੰਚ, ਜਿੰਨੇ ਦੀ ਕਾਟ ਪਾਉਂਦੇ ਹੋ ਤੁਸੀਂ ਉਸ ਹਿਸਾਬ ਨਾਲ ਰੱਖ ਸਕਦੇ ਹੋ ਜੀ। ਛਾਤੀ ਤੁਹਾਡੇ ਕੋਲੇ ਪੱਚੀ ਇੰਚ ਆ ਜੀ, ਹਿੱਪ ਦੇ ਹਿਸਾਬ ਨਾਲ ਉਹ ਥੋੜਾ ਪਰਫੈਕਟ ਉੱਪਰੋਂ ਆ ਜਾਊਗਾ। ਕਮਰ ਹੈਗੀ ਹੈ ਜੀ ਤੁਹਾਡੀ ਚੌਵੀ ਇੰਚ। ਜਦੋਂ ਤੁਸੀਂ ਕਮਰ ਦਾ ਨਿਸ਼ਾਨ ਲਾਉਣਾ, ਚੌਵੀ ਇੰਚ ਤੇ ਨਿਸ਼ਾਨ ਲਾਉਂਗੇ ਤਾਂ ਤੁਸੀਂ ਇੱਕ ਇੰਚ ਪਲੱਸ ਕਰਕੇ ਨਿਸ਼ਾਨ ਲਾਉਣਾਗਾ, ਕਿਉਂਕਿ ਪਲੋਈਆਂ ਪੈਣਗੀਆਂ, ਪਲੋਈਆਂ ਵਿੱਚ ਕੱਪੜਾ ਆਊਗਾ, ਇਸ ਕਰਕੇ ਤੁਸੀਂ ਇੱਕ ਇੰਚ ਵੱਧ ਰੱਖ ਕੇ ਨਿਸ਼ਾਨ ਲਾਉਣਾਗਾ ਕਮਰ ਦਾ ਜਦੋਂ ਵੀ ਤੁਸੀਂ ਸਿਲਾਈ ਲਗਾਉਂਗੇ। ਠੀਕ ਹੈ ਜੀ, ਹਿੱਪ ਹੁਣ ਹੈਗੀ ਆ ਤੁਹਾਡੇ ਕੋਲੇ ਛੱਬੀ ਇੰਚ ਜੀ। ਛੱਬੀ ਇੰਚ ਦੇ ਹਿਸਾਬ ਨਾਲ ਤੁਸੀਂ ਚਾਰ ਇੰਚ ਪਲੱਸ ਕਰਕੇ ਕਟਿੰਗ ਕਰਨੀ ਹੈ, ਜਾਣੀ ਕਿ ਤੀਹ ਇੰਚ ਦੀ ਕਟਾਈ ਕਰਨੀ ਹੈ ਤੁਸੀਂ ਘੇਰੇ ਦੀ। ਘੇਰੇ ਦੀ ਤੁਸੀਂ ਤੀਹ ਇੰਚ ਦੀ ਕਟਾਈ ਕਰ ਲੈਣੀ ਹੈ ਜੀ। ਇਹਨੂੰ ਤੁਸੀਂ ਪਰਫੈਕਟ ਕਮੀਜ਼ ਬਣਾ ਲੈਣਾ। ਜਦੋਂ ਹੁਣ ਤੁਸੀਂ ਘੇਰਾ ਫੋਲਡ ਕਰਨਾਗਾ, ਠੀਕ ਹੈ ਜੀ, ਚੌਵੀ ਇੰਚ ਦੇ ਹਿਸਾਬ ਨਾਲ ਚਾਰ ਇੰਚ ਵੱਧ ਰੱਖ ਕੇ ਅਠਾਈ ਇੰਚ ਘੇਰਾ ਆਊਗਾ ਤੁਹਾਡੇ ਕੋਲੇ। ਅਠਾਈ ਇੰਚ ਤੁਸੀਂ ਨੀਚੋਂ ਰੱਖ ਕੇ ਉੱਪਰ ਨੂੰ ਤਿਰਛੀ ਕਾਟ ਪਾ ਦੇਣੀ ਹੈ।
ਠੀਕ ਹੈ ਜੀ। ਐਂਚੀ ਟੇਪ ਰੱਖ ਕੇ ਤੁਸੀਂ ਤਿਰਛੀ ਕਾਟ ਪਾ ਦੇਣੀ ਆ। ਸਬ ਉਹ ਸੱਬੀ ਦੇ ਹਿਸਾਬ ਨਾਲ ਉੱਪਰੋਂ ਤੁਸੀਂ ਓਨਾ ਹੀ ਰੱਖਣਾਗਾ, ਨੀਚੋਂ ਤੁਸੀਂ ਕਿਉਂਕਿ ਘੇਰਾ ਤੁਹਾਡਾ ਘੱਟ ਹੈਗਾ ਤੇ ਉਸ ਹਿਸਾਬ ਨਾਲ ਤੁਸੀਂ ਕਾਟ ਪਾ ਦੇਣੀ ਹੈ। ਠੀਕ ਹੈ ਜੀ। ਹਿੱਪ ਦੇ ਹਿਸਾਬ ਨਾਲ ਤੁਸੀਂ ਘੇਰੇ ਦੀ ਕਟਾਈ ਕਰਨੀ ਹੈ, ਨਾ ਕਿ ਘੇਰੇ ਦੇ ਹਿਸਾਬ ਨਾਲ, ਕਿਉਂਕਿ ਘੇਰਾ ਤੁਹਾਡਾ ਘੱਟ ਆ, ਹਿੱਪ ਤੁਹਾਡੀ ਜ਼ਿਆਦਾ ਆ। ਠੀਕ ਹੈ ਜੀ। ਚਲੋ ਹੁਣ ਆਪਾਂ ਤੁਹਾਨੂੰ ਵੀਡੀਓ ਸ਼ੁਰੂ ਕਰਕੇ ਦੱਸਦੇ ਹਾਂ ਵੀ ਬਾਂਹ ਦੀ ਜੜਾਈ ਕਿਸ ਤਰ੍ਹਾਂ ਕਰਨੀ ਆ। ਚਲੋ ਜੀ, ਆ ਦੇਖੋ ਜੀ, ਆਪਾਂ ਬਾਹਾਂ ਦੀ ਕਟਾਈ ਕੀਤੀ ਹੋਈ ਹੈਗੀ ਤੇ ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਬਾਂਹ ਦੀ ਕਟਾਈ ਆਪਾਂ ਕਿਸ ਤਰ੍ਹਾਂ ਕੀਤੀ ਹੈ। ਜਿੰਨੀ ਆਪਣੇ ਕੋਲੇ ਬਾਂਹ ਤਿਆਰ ਆ ਜੀ ਤੁਹਾਡੀ, ਤੁਸੀਂ ਨਾਪ ਲਿਆ, ਉਸ ਤੋਂ ਤੁਸੀਂ ਦੋ ਇੰਚ ਵੱਧ ਕਟਿੰਗ ਕਰ ਲੈਣੀ ਹੈ। ਜਾਣੀ ਕਿ ਆਪਣੇ ਕੋਲੇ ਸੋਲਾਂ ਇੰਚ ਬਾਂਹ ਤਿਆਰ ਸੀ, ਆਪਾਂ ਅਠਾਰਾਂ ਇੰਚ ਕਟਿੰਗ ਕੀਤੀ ਹੈ। ਠੀਕ ਹੈ ਜੀ। ਡੇਢ ਇੰਚ ਨੀਚੋਂ ਫੋਲਡ ਹੋ ਜੂਗੀ, ਅੱਧਾ ਇੰਚ ਆਪਣੀ ਜਦੋਂ ਆਪਾਂ ਮੋਢੇ ਵਾਲੀ ਸਿਲਾਈ ਲਾਵਾਂਗੇ, ਮੋਢੇ ਨਾਲ ਇਹਦੀ ਜੜਾਈ ਕਰਾਂਗੇ, ਅੱਧਾ ਇੰਚ ਉਦੋਂ ਕਾਟ ਚ ਆ ਜੂ। ਠੀਕ ਹੈ ਜੀ। ਦੋ ਇੰਚ ਹੀ ਆਪਾਂ ਇਧਰੋਂ ਵੱਧ ਰੱਖਦੇ ਹੁੰਨੇ ਆਂਗੇ। ਜਿੰਨੀ ਮੂਹਰੀ ਹੁੰਦੀ ਆਪਣੇ ਕੋਲੇ, ਜਾਣੀ ਕਿ ਸਾਢੇ ਪੰਜ ਮੂਹਰੀ ਸੀ ਆਪਣੀ ਤਿਆਰ ਬਾਂਹ ਦੀ, ਆਪਾਂ ਸਾਢੇ ਸੱਤ ਦੀ ਕਟਾਈ ਕੀਤੀ ਹੈ। ਠੀਕ ਹੈ ਜੀ। ਇੱਥੋਂ ਤੁਸੀਂ ਦੋ ਇੰਚ ਵੀ ਵੱਧ ਰੱਖ ਸਕਦੇ ਹੋ, ਢਾਈ ਇੰਚ ਵੀ ਵੱਧ ਰੱਖ ਸਕਦੇ ਹੋ ਆਹ ਵਾਲੀ ਕਟਾਈ ਪਾ ਕੇ। ਠੀਕ ਹੈ ਜੀ। ਇੱਥੋਂ ਕਿਉਂਕਿ ਆਪਾਂ ਕਈ ਵਾਰ ਮੋਢਾ ਖੋਲ੍ਹਣਾ ਪੈ ਜਾਂਦਾ, ਮੈਂ ਤਾਂ ਦੋ ਇੰਚ ਵੱਧ ਇੱਥੋਂ ਜਿੰਨਾ ਮੋਢਾ ਆਪਾਂ ਰੱਖਣਾ ਹੁੰਦਾ, ਦੋ ਦਾ ਵੀ ਢਾਈ ਇੰਚ ਵੱਧ ਆਪਾਂ। ਆ ਦੇਖੋ, ਜਿੰਨਾ ਆਪਣਾ ਇੱਥੋਂ ਕੱਪੜਾ ਹੁੰਦਾਗਾ ਫੋਲਡ ਕਰਕੇ ਆਪਾਂ ਉਹਨੂੰ ਪੂਰਾ ਹੀ ਰੱਖ ਕੇ ਆਪਾਂ ਕਟਾਈ ਕਰ ਲੈਣੇ ਆ। ਦੋ ਇੰਚ ਵੱਧ ਰੱਖ ਲਓ ਤੁਸੀਂ, ਢਾਈ ਇੰਚ ਵੱਧ ਰੱਖ ਲਓ। ਇੱਥੋਂ ਆਪਾਂ ਜਿਹੜਾ ਆਹ ਵਾਲੀ ਗੋਲਾਈ ਪਾਉਂਦੇ ਹੁੰਦੇ ਆ ਜੀ, ਦੇਖੋ ਇੱਥੋਂ ਇੱਥੋਂ ਮੈਂ ਢਾਈ ਇੰਚ ਤੇ ਤਿੰਨ ਇੰਚ ਦੇ ਵਿਚਕਾਰ ਆਹ ਵਾਲੀ ਕਾਟ ਪਾਉਂਦੇ ਹੁੰਦੇ ਆ, ਜਿਹੜੀ ਆਪਾਂ ਤਿਰਛੀ ਕਾਟ ਪਾਉਂਦੇ ਆ। ਠੀਕ ਹੈ ਜੀ। ਇਹ ਹੋ ਗਈ ਬਾਂਹ ਦੀ ਕਟਾਈ। ਹੁਣ ਆਪਾਂ ਬਾਂਹ ਦੀ ਫਿਟਿੰਗ ਦੱਸਾਂਗੇ ਤੁਹਾਨੂੰ ਕਿਸ ਤਰ੍ਹਾਂ ਲਾਉਣੀ ਹੈਗੀ। ਬਾਂਹ ਦੀ ਜਿਹੜੀ ਆਪਾਂ ਫਿਟਿੰਗ ਦਾ ਨਿਸ਼ਾਨ ਲਾਉਂਦੇ ਆ ਵੀ ਉਹ ਕਿਸ ਤਰ੍ਹਾਂ ਲਾਉਂਦੇ ਆਂਗੇ। ਤੇ ਸਭ ਤੋਂ ਪਹਿਲਾਂ ਜੀ ਜਿਹੜਾ ਆਪਣਾ ਮੋਢਾ ਵੱਧ ਘੱਟ ਹੋ ਜਾਂਦਾ, ਆਪਾਂ ਉਹਦੀ ਗੱਲ ਕਰਦੇ ਹਾਂ ਤੁਹਾਨੂੰ। ਜਦੋਂ ਆਪਾਂ ਮੋਢੇ ਦਾ ਨਿਸ਼ਾਨ ਲਾਉਣਾ ਵੀ ਮੋਢਾ ਜੜਾਈ ਕਰਨ ਵੇਲੇ ਵੱਧ ਘੱਟ ਕਿਉਂ ਹੋ ਜਾਂਦਾ ਜਦੋਂ ਆਪਾਂ ਬਾਂਹ ਦੀ ਜੜਾਈ ਕਰਦੇ ਹਾਂ ਕਮੀਜ਼ ਨਾਲ। ਆ ਦੇਖੋ, ਆ ਆਪਣੇ ਕੋਲੇ ਕਮੀਜ਼ ਤਿਆਰ ਆ ਜੀ। ਆਪਾਂ ਕਈ ਵਾਰ ਤੁਹਾਨੂੰ ਦੱਸਿਆ ਵੀ ਮੈਂ ਬਾਂਹ ਦੀ ਕਾਟ ਬਾਅਦ ਚੋਂ ਪਾਉਣੀ ਹੁੰਦੀ ਆ ਜੜਾਈ ਕਰਨ ਵੇਲੇ। ਇਹਦੀ ਆਪਾਂ ਕਾਟ ਨਹੀਂ ਪਾਈ ਹੋਈ, ਸਿਰਫ ਆਪਣਾ ਸਿਲਾਈ ਲੱਗੀ ਹੋਈ ਹੈ। ਦੋਨੇ ਪੱਲੇ ਆਪਣੇ ਇੱਕੋ ਜਿਹੇ ਨੇ। ਬਾਂਹ ਦੀ ਫਰੰਟ ਵਾਲੀ ਕਾਟ ਨਹੀਂ ਪਾਈ ਆਪਾਂ, ਨਾ ਹੀ ਕਮੀਜ਼ ਦੀ ਫਰੰਟ ਵਾਲੀ ਇੱਥੋਂ ਕਾਟ ਪਾਈ ਹੈ। ਉਹ ਆਪਾਂ ਹੁਣ ਸਿਲਾਈ ਕਰਨ ਵੇਲੇ ਪਾਵਾਂਗੇ। ਜਦੋਂ ਵੀ ਆਪਾਂ ਮੋਢੇ ਦੀ ਸਿਲਾਈ ਲਾਉਣੀ ਹੈ ਜੀ, ਆਪਾਂ ਮੋਢਾ ਜਿਵੇਂ ਮੰਨ ਕੇ ਚੱਲੋ ਤੁਸੀਂ ਸੱਤ ਇੰਚ ਮੋਢੇ ਦੀ ਕਟਾਈ ਕੀਤੀ ਹੈ ਜੀ, ਇੱਥੋਂ ਤੁਸੀਂ ਇੱਥੋਂ ਮੋਢੇ ਦੀ ਕਟਾਈ ਕੀਤੀ ਹੈ ਸੱਤ ਇੰਚ ਤੇ ਨਿਸ਼ਾਨ ਲਾ ਕੇ, ਤਾਂ ਤੁਸੀਂ ਸੱਤ ਇੰਚ ਹੀ ਮੋਢਾ ਇੱਥੋਂ ਮਿਣ ਕੇ ਨਿਸ਼ਾਨ ਨਹੀਂ ਲਾਉਣਾ ਹੈਗਾ ਗਾ। ਠੀਕ ਹੈ। ਜਦੋਂ ਤੁਸੀਂ ਇੱਥੋਂ ਸੱਤ ਇੰਚ ਰੱਖ ਕੇ ਨਿਸ਼ਾਨ ਲਾ ਲਓਗੇ ਤਾਂ ਤੁਹਾਡਾ ਮੋਢਾ ਵੱਧ ਘੱਟ ਜ਼ਰੂਰ ਹੋਊਗਾ, ਬਾਂਹ ਦੀ ਜੜਾਈ ਕਰਨ ਵੇਲੇ ਤੁਹਾਨੂੰ ਜ਼ਰੂਰ ਪ੍ਰੋਬਲਮ ਆਊਗੀ। ਦੇਖੋ ਮੋਢਾ ਆਪਣਾ ਜਦੋਂ ਆਪਾਂ ਸੱਤ ਇੰਚ ਦੀ ਇੱਥੋਂ ਕਟਾਈ ਕਰਦੇ ਹਾਂ ਜੀ, ਇੱਥੋਂ ਆਪਾਂ ਬਾਂਹ ਦੀ ਕਟਾਈ ਸੱਤ ਇੰਚ ਦੀ, ਮੋਢੇ ਦੀ ਕਟਾਈ ਜੀ ਜਦੋਂ ਆਪਾਂ ਸੱਤ ਇੰਚ ਦੀ ਕਰ ਲਈ, ਤਾਂ ਜਦੋਂ ਆਪਾਂ ਇੱਥੋਂ ਗੁਲਾਈ ਪਾਉਂਦੇ ਹਾਂ ਤਾਂ ਇਹ ਵੱਧ ਜਾਂਦਾ ਗਾ। ਹੁਣ ਤੁਸੀਂ ਜਦੋਂ ਨਿਸ਼ਾਨ ਲਾਉਣਾ ਪਤਾ ਕਿਸ ਤਰ੍ਹਾਂ ਮਿਣਨਾ ਜੀ, ਇੱਥੋਂ ਆਹ ਵਾਲਾ ਇੱਥੋਂ ਨਿਸ਼ਾਨ ਤੋਂ ਐਂਚੀ ਟੇਪ ਰੱਖ ਲੈਣਾ, ਇਹਨੂੰ ਇਸ ਤਰ੍ਹਾਂ ਘੁਮਾ ਕੇ ਠੀਕ ਹੈ ਜੀ, ਆਹ ਦੇਖੋ ਸਾਢੇ ਅੱਠ ਇੰਚ ਆ ਗਿਆ ਜੀ। ਸਾਢੇ ਅੱਠ ਇੰਚ ਆਪਾਂ ਇੱਥੋਂ ਮਿਣ ਲਿਆ ਗੁਲਾਈ 'ਚ। ਹੁਣ ਆਪਾਂ ਇੱਧਰਲਾ ਨਿਸ਼ਾਨ ਵੀ ਇੱਥੋਂ ਸਾਢੇ ਅੱਠ ਇੰਚ ਤੇ ਹੀ ਲਾਵਾਂਗੇ। ਇੱਥੋਂ ਸਾਢੇ ਅੱਠ ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਠੀਕ ਹੈ ਜੀ, ਹੁਣ ਆਪਣਾ ਮੋਢਾ ਪੂਰਾ ਆਊਗਾ। ਇਸ ਤਰ੍ਹਾਂ ਤੁਸੀਂ ਗੁਲਾਈ ਨਾਲ ਮਿਣ ਲੈਣਾਗਾ ਤੇ ਮੋਢੇ ਦਾ ਨਿਸ਼ਾਨ ਲਾ ਲੈਣਾਗਾ। ਤੇ ਹੁਣ ਜਿਹੜੀ ਗੱਲ ਆ ਫਿਟਿੰਗ ਦੀ, ਆ ਦੇਖੋ ਇਹ ਆਪਣੇ ਕੋਲੇ ਸਕੇਲ ਆ ਜੀ। ਇਹ ਸਕੇਲ ਨਾਲ ਆਪਾਂ ਪਲਾਜੋ ਕੱਟਦੇ ਹੁੰਨੇ ਆ। ਹੁਣ ਆਪਾਂ ਤੁਹਾਨੂੰ ਫਿਟਿੰਗ ਦੀ ਨਿਸ਼ਾਨ ਲਾਉਣਾ ਦੱਸਾਂਗੇ ਵੀ ਇਹਦੇ ਨਾਲ ਆਪਾਂ ਫਿਟਿੰਗ ਦਾ ਨਿਸ਼ਾਨ ਕਿਸ ਤਰ੍ਹਾਂ ਲਾ ਸਕਦੇ ਆਂਗੇ। ਦੇਖੋ, ਜਾਣੀ ਕਿ ਆਪਣੀ ਬਾਂਹ ਦੀ ਮੂਹਰੀ ਹੈਗੀ ਹੈ ਜੀ ਸਾਢੇ ਪੰਜ ਇੰਚ, ਇੱਥੋਂ ਸਾਢੇ ਪੰਜ ਇੰਚ ਤੇ ਨਿਸ਼ਾਨ ਲਾ ਲਿਆ, ਇੱਥੋਂ ਆਪਾਂ ਲਾ ਲਿਆ ਸਾਢੇ ਅੱਠ ਇੰਚ ਤੇ। ਜੇਕਰ ਆਪਣੇ ਕੋਲੇ ਇੱਥੋਂ ਬਾਂਹ ਤੁਹਾਡੀ ਹੈਵੀ ਹੈ ਜੀ, ਭਾਰੀ ਹੈਗੀ, ਆਹ ਚੀਜ਼ ਤੋਂ ਡੋਲਿਆਂ ਕੋਲੋਂ ਆਪਣੀ ਬਾਂਹ ਭਾਰੀ ਹੈਗੀ, ਤਾਂ ਤੁਸੀਂ ਕਿਸ ਤਰ੍ਹਾਂ ਨਿਸ਼ਾਨ ਲਾਉਣਾ। ਜੇ ਇੱਥੋਂ ਬਾਂਹ ਤੁਹਾਡੀ ਪਤਲੀ ਹੈ ਤਾਂ ਤੁਸੀਂ ਕਿਸ ਤਰ੍ਹਾਂ ਨਿਸ਼ਾਨ ਲਾਉਣਾ। ਜੇ ਤਾਂ ਆਪਣੀ ਬਾਂਹ ਹੈਗੀ ਹੈ ਭਾਰੀ ਜੀ, ਤਾਂ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾ ਲਿਓ। ਇੱਧਰੋਂ ਇੱਕ ਤੋਂ ਲੈ ਕੇ ਜ਼ੀਰੋ ਤੋਂ ਸਟਾਰਟ ਕਰਕੇ ਇਸ ਤਰ੍ਹਾਂ ਨਿਸ਼ਾਨ ਲਾਉਣਾ। ਠੀਕ ਹੈ ਜੀ, ਜੇ ਤੁਹਾਡੇ ਕੋਲੇ ਬਾਂਹ ਪਤਲੀ ਹੈਗੀ ਤਾਂ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾਉਣਾ, ਇਹਨੂੰ ਅੰਦਰ ਨੂੰ ਰਾਉਂਡ ਕਰਕੇ ਨਿਸ਼ਾਨ। ਜੇ ਤੁਹਾਡੀ ਬਾਂਹ ਜ਼ਿਆਦਾ ਹੀ ਹੈਵੀ ਆ ਤਾਂ ਤੁਸੀਂ ਇੱਥੋਂ ਆਹ ਵਾਲਾ ਪਾਸਾ ਰੱਖ ਕੇ ਉਲਟਾ ਕਰਕੇ ਇਹਨੂੰ ਇੱਧਰੋਂ ਆਹ ਦੇਖੋ, ਸਾਰੀ ਗੁਲਾਈ ਦੇਖੋ ਜੀ ਕਿਸ ਤਰ੍ਹਾਂ ਤੁਸੀਂ, ਜੇ ਇੱਥੋਂ ਬਾਂਹ ਤੁਹਾਡੀ ਜ਼ਿਆਦਾ ਹੀ ਹੈਵੀ ਆ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਨਿਸ਼ਾਨ ਲਾ ਸਕਦੇ। ਦੇਖੋ ਇੱਥੋਂ ਆਪਣੀ ਮੂਹਰੀ ਪੂਰੀ ਰਹਿ ਗਈ ਜੀ, ਇੱਥੋਂ ਬਾਂਹ ਆਪਣੀ ਖੁੱਲੀ ਹੋ ਗਈ। ਇਹ ਆਪਣਾ ਵਿਚਕਾਰ ਵਾਲਾ ਨਿਸ਼ਾਨ ਆਗਾ ਜਿਹਦੇ ਮੀਡੀਅਮ ਸਾਈਜ਼ ਨਾਲ ਆਪਾਂ ਬਾਂਹ ਦਾ ਨਿਸ਼ਾਨ ਲਾਉਣਾ। ਜੇ ਆਪਣੇ ਕੋਲੇ ਬਾਂਹ ਪਤਲੀ ਹੈ ਜੀ ਤਾਂ ਆਪਾਂ ਇਸ ਤਰ੍ਹਾਂ ਨਿਸ਼ਾਨ ਲਗਾ ਸਕਦੇ ਹਾਂ। ਠੀਕ ਹੈ ਜੀ, ਹੁਣ ਆਪਾਂ ਸਿਲਾਈ ਲਗਾ ਕੇ ਹੁਣ ਮੋਢੇ ਦੀ ਜੜਾਈ ਕਰਨੀ ਆ। ਹੁਣ ਆਪਾਂ ਤੁਹਾਨੂੰ ਦੱਸ ਦਿੱਤਾ ਵੀ ਮੋਢਾ ਆਪਣਾ ਕਿਸ ਤਰ੍ਹਾਂ ਪੂਰਾ ਆਊਗਾ। ਆਹ ਦੇਖੋ, ਆਪਾਂ ਫੇਰ ਤੁਹਾਨੂੰ ਦੁਬਾਰਾ ਦੱਸਦੇ ਹਾਂ। ਆਹ ਕਮੀਜ਼ ਆਪਣੇ ਕੋਲੇ, ਜਾਂ ਤੁਸੀਂ ਇਸ ਤਰ੍ਹਾਂ ਰੱਖ ਕੇ ਇਦਾਂ ਮਿਣ ਕੇ ਕਮੀਜ਼ ਨੂੰ ਇਸ ਤਰ੍ਹਾਂ ਆ ਦੇਖੋ ਐ ਨਿਸ਼ਾਨ ਲਗਾ ਲਿਆ ਕਰੋ ਜੀ। ਇਸ ਤਰ੍ਹਾਂ ਆਪਣਾ ਵੱਧ ਘੱਟ ਨਹੀਂ ਹੁੰਦਾ। ਦੇਖੋ ਮੋਢੇ ਦਾ ਨਿਸ਼ਾਨ ਆਪਣਾ ਪੂਰਾ ਆ ਗਿਆ। ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾਇਆ ਕਰੋ ਜੀ। ਜੇ ਤੁਸੀਂ ਸੱਤ ਇੰਚ ਦੇ ਮੋਢੇ ਦੀ ਕਟਾਈ ਕੀਤੀ ਆ, ਸੱਤ ਇੰਚ ਹੀ ਤੁਸੀਂ ਇਧਰੋਂ ਨਿਸ਼ਾਨ ਲਾ ਲਿਆ, ਫਿਰ ਆਪਣਾ ਮੋਢਾ ਵੱਧ ਘੱਟ ਹੋ ਜਾਂਦਾ ਗਾ। ਇਸ ਤਰ੍ਹਾਂ ਆਪਣਾ ਬਿਲਕੁਲ ਪਰਫੈਕਟ ਆਊਗਾ।
ਆ ਦੇਖੋ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਾਟ ਆਪਾਂ ਕਿਸ ਤਰ੍ਹਾਂ ਪਾਉਣੀ ਹੈਗੀ ਤੇ ਆਪਾਂ ਬਾਂਹ ਦੀ ਜੜਾਈ ਕਿਸ ਤਰ੍ਹਾਂ ਕਰਾਂਗੇ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਮੋਢੇ ਵਾਲੀ ਕਾਟ ਪਾਵਾਂਗੇ। ਕਮੀਜ਼ ਤੁਸੀਂ ਪੁੱਠਾ ਰੱਖਣਾ ਜੀ ਬਾਂਹ ਦੀ ਜੜਾਈ ਕਰਨ ਵੇਲੇ, ਬਾਂਹ ਤੁਸੀਂ ਸਿੱਧੀ ਰੱਖਣੀ ਆ। ਆ ਦੇਖੋ, ਇਸ ਤਰ੍ਹਾਂ ਆਪਾਂ ਕਮੀਜ਼ ਰੱਖ ਲਿਆ, ਆ ਆਪਣੇ ਕੋਲੇ ਬਾਂਹ ਗਈ। ਹੁਣ ਆਪਾਂ ਨਾਲੇ ਬਾਂਹ ਦੀ ਕਾਟ ਪਾਵਾਂਗੇ, ਨਾਲੇ ਆਪਾਂ ਕਮੀਜ਼ ਦੀ ਕਾਟ ਪਾਵਾਂਗੇ। ਇੱਥੋਂ ਮੈਂ ਇੱਕ ਇੰਚ ਦੇ ਹਿਸਾਬ ਨਾਲ ਕਾਟ ਪਾ ਦਿੰਦੀ ਹੁੰਦੀ ਹਾਂ ਜੀ ਅੰਦਾਜ਼ੇ ਜੇ ਨਾਲ। ਜੇ ਤੁਹਾਨੂੰ ਭੁਲੇਖਾ ਲੱਗਦਾ ਤਾਂ ਤੁਸੀਂ ਮਿਣ ਕੇ ਇੱਥੋਂ ਇੱਕ ਇੰਚ ਦੇ ਹਿਸਾਬ ਨਾਲ ਕਾਟ ਪਾ ਸਕਦੇ ਹੋ, ਪਰ ਆਪਾਂ ਇੱਥੋਂ ਆ ਦੇਖੋ, ਹੁਣ ਆਪਾਂ ਕਾਟ ਪਾਉਂਦੇ ਆ। ਇਸ ਤਰ੍ਹਾਂ ਤੁਸੀਂ ਬਾਅਦ ਵਿੱਚ ਕਾਟ ਪਾ ਸਕਦੇ ਹੋ। ਠੀਕ ਹੈ ਜੀ। ਆਪਾਂ ਕਮੀਜ਼ ਦੇ ਪੱਲੇ ਦੀ ਕਾਟ ਪਾਤੀ, ਬਾਂਹ ਨੂੰ ਆਪਾਂ ਇਸ ਤਰ੍ਹਾਂ ਰੱਖ ਲਿਆ। ਹੁਣ ਆਪਾਂ ਬਾਂਹ ਦੀ ਕਾਟ ਪਾਵਾਂਗੇ। ਉੱਪਰ ਵਾਲਾ ਪੱਲਾ ਚੱਕ ਲਿਆ ਇੱਕ ਸਾਈਡ ਤੋਂ। ਠੀਕ ਹੈ ਜੀ। ਲਓ ਦੇਖੋ, ਆਪਾਂ ਮੋਢੇ ਦੀ ਕਾਟ ਪਾ ਲਈਏ, ਆ ਆਪਾਂ ਬਾਂਹ ਦੀ ਕਾਟ ਪਾ ਲਈਏ। ਹੁਣ ਆਪਾਂ ਇਹਦੀ ਇੱਥੋਂ ਜੜਾਈ ਕਰ ਦਾਂਗੇ ਇਹਨੂੰ ਇਹਦੇ ਨਾਲ ਇੱਥੋਂ। ਠੀਕ ਹੈ ਜੀ। ਕਮੀਜ਼ ਪੁੱਠਾ ਰੱਖਣਾ ਤੁਸੀਂ, ਬਾਂਹ ਸਿੱਧੀ ਰੱਖਣੀ ਹੈਗੀ। ਹੁਣ ਤੁਹਾਨੂੰ ਕਾਟ ਦਾ ਵੀ ਪਤਾ ਲੱਗ ਗਿਆ ਹੋਊ ਕਿ ਆਪਾਂ ਬਾਂਹ ਦੀ ਕਾਟ ਜਾਂ ਕਮੀਜ਼ ਦੀ ਕਾਟ ਬਾਅਦ ਚੋਂ ਕਿਸ ਤਰ੍ਹਾਂ ਪਾਉਣੀ ਹੈਗੀ। ਹੁਣ ਆਪਾਂ ਇਹਦੀ ਜੜਾਈ ਕਰ ਦਿੰਦੇ ਆ। ਮੋਢਾ ਆਪਾਂ ਤੁਹਾਨੂੰ ਮਿਣ ਕੇ ਦੱਸ ਹੀ ਦਿੱਤਾ ਵੀ ਬਰਾਬਰ ਆਪਣਾ ਕਿਸ ਤਰ੍ਹਾਂ ਆਊ। ਹੁਣ ਆਪਾਂ ਜੜਾਈ ਕਰਕੇ ਇਹਦੀ ਫਾਈਨਲ ਲੁੱਕ ਦਿਖਾਉਂਦੇ ਆ ਤੁਹਾਨੂੰ। ਆ ਦੇਖੋ ਜੀ, ਆਪਾਂ ਬਾਹਾਂ ਦੀ ਜੜਾਈ ਕਰ ਲਈਏ। ਆ ਦੇਖੋ, ਆਪਾਂ ਤੁਹਾਨੂੰ ਦਿਖਾਈਏ, ਬਾਂਹ ਆਪਣੀ ਬਿਲਕੁਲ ਪੂਰੀ ਆਈ ਏ। ਠੀਕ ਹੈ। ਹਜੇ ਆਪਾਂ ਇਹਦੇ ਓਵਰਲਾਕ ਕਰਨੀ ਹੈ, ਪ੍ਰੈਸ ਕਰਨੀ ਹੈ। ਆਪਾਂ ਜੜਾਈ ਕਰਕੇ ਸਿਲਾਈ ਲਗਾ ਕੇ ਤੁਹਾਨੂੰ ਉਦਾਂ ਹੀ ਦਿਖਾਉਂਦੇ ਆਂਗੇ। ਬਿਲਕੁਲ ਦੇਖੋ ਸਹੀ ਆਈ ਹੈ, ਆਪਣੀ ਬਾਂਹ ਪੂਰੀ ਪੂਰੀ ਆਈ ਹੈ, ਕੋਈ ਕਿਤੇ ਵੱਧ ਘੱਟ ਨਹੀਂ ਹੋਈ। ਦੋਨੇ ਬਾਹਾਂ ਦੀ ਆਪਾਂ ਜੜਾਈ ਕਰ ਲਈ ਹੈਗੀ ਕਾਟ ਪਾ ਕੇ। ਤੁਸੀਂ ਵੀ ਇਸ ਤਰ੍ਹਾਂ ਜੜਾਈ ਕਰ ਲਿਓ ਬਾਂਹ ਦੀ ਜੀ, ਬਿਲਕੁਲ ਸਹੀ ਆਊਗੀ। ਠੀਕ ਹੈ ਜੀ। ਹਜੇ ਤਰਪਾਈ ਵਗੈਰਾ ਇਹਦੇ ਸਾਰਾ ਕੁਝ ਕਰਨਾ, ਓਵਰਲਾਕ ਪ੍ਰੈਸ ਵਗੈਰਾ, ਤੇ ਸੂਟ ਆਪਣਾ ਬਣ ਕੇ ਇਹ ਰੈਡੀ ਹੋ ਗਿਆ। ਠੀਕ ਹੈ ਜੀ। ਜੇ ਆ ਪੱਟੀ ਲਾਉਣ ਵਾਲੀ ਵੀ ਤੁਸੀਂ ਵੀਡੀਓ ਦੇਖਣੀ ਹੋਈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਸਿਲਾਈ ਵਾਲੀ ਵੀਡੀਓ ਚਾਹੀਦੀ ਹੋਈ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਜੀ। ਤੇ ਮੂਹਰੀ ਰੱਖ ਕੇ ਜਿੰਨਾ ਤੁਹਾਡਾ ਮੋਢਾ ਹੋਇਆ ਤੁਸੀਂ ਓਨਾ ਮਿਣ ਕੇ ਬਰਾਬਰ ਬਾਂਹ ਦੀ ਜੜਾਈ ਕਰ ਸਕਦੇ ਹੋ। ਠੀਕ ਹੈ ਜੀ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਦੋਂ ਆਪਾਂ ਇੰਨੀ ਮਿਹਨਤ ਨਾਲ ਵੀਡੀਓ ਬਣਾਉਂਦੇ ਆਂਗੇ, ਤੁਸੀਂ ਲਾਈਕ ਨਹੀਂ ਕਰਦੇ, ਸ਼ੇਅਰ ਨਹੀਂ ਕਰਦੇ, ਤਾਂ ਫਿਰ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ। ਬਾਕੀ ਜਿਸ ਤਰ੍ਹਾਂ ਦੀ ਵੀ ਤੁਸੀਂ ਸਿਲਾਈ ਵਾਲੀ ਵੀਡੀਓ ਸਾਥੋਂ ਕੁਛ ਸਿਲਾਈ ਬਾਰੇ ਪੁੱਛਣਾ ਚਾਹੁੰਦੇ ਹੋ ਜੀ, ਤਾਂ ਤੁਸੀਂ ਸਾਨੂੰ ਪਰਸਨਲ ਵੀ ਕਾਲ ਕਰਕੇ ਪੁੱਛ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਸੂਟ ਦੀ ਤੁਸੀਂ ਕਟਾਈ ਪੁੱਛਣੀ ਹੈਗੀ, ਨਹੀਂ ਤੁਹਾਨੂੰ ਕੁਛ ਪਤਾ ਲੱਗਦਾ, ਤਾਂ ਤੁਸੀਂ ਸਾਨੂੰ ਕਾਲ ਕਰਕੇ ਪੁੱਛ ਲਿਆ ਕਰੋ। ਆਪਾਂ ਤੁਹਾਡੇ ਮੈਸੇਜ ਦਾ ਜ਼ਰੂਰ ਰਿਪਲਾਈ ਦਿੰਦੇ ਹਾਂ ਜੀ, ਤੁਸੀਂ ਰਿਪਲਾਈ ਚੈੱਕ ਕਰਿਆ ਕਰੋ। ਚਲੋ ਠੀਕ ਹੈ ਜੀ, ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।